ਆ ਦੇਖੋ, ਚੱਲ ਪਈ। ਤੇ ਆ ਦੇਖੋ ਜੀ, ਦਿਨ ਬੁੱਧਵਾਰ ਗਿਆਰਾਂ ਅਪ੍ਰੈਲ ਦੋ ਹਜ਼ਾਰ ਪੱਚੀ। ਆ ਸਾਡੀ ਜ਼ਮੀਨ ਹੈ ਜੀ। ਇਹ ਜ਼ਮੀਨ ਦੇ ਵਿੱਚ ਸਾਡੀ ਜ਼ਮੀਨ 'ਚ ਸਟੇ ਹੋਈ ਵੀ ਹੈ, ਸੱਤ ਅੱਠ ਮਹੀਨੇ ਹੋ ਗਏ। ਆ ਦੇਖੋ, ਜ਼ਮੀਨ 'ਚ ਕਬਜ਼ਾ ਕਰ ਰਹੇ ਹੈ। ਸਵੇਰ ਦੇ ਅਸੀਂ ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਬੜੇ ਫੋਨ ਕਰ ਲਏ ਤੇ ਆਹ ਦੇਖੋ, ਕੋਈ ਵੀ ਇੱਥੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਪਹੁੰਚ ਨਹੀਂ ਰਹੀ ਪੁਲਿਸ, ਕੋਈ ਮਦਦ ਨਹੀਂ ਕਰ ਰਹੀ। ਆਹ ਦੇਖੋ, ਅਸਲਾ ਇਹਨਾਂ ਦੇ ਕੋਲ ਹੈ, ਠੀਕ ਹੈ ਜੀ। ਡੀਐਸਪੀ ਸਾਹਿਬ ਨੂੰ ਮੈਂ ਫੋਨ ਕਰ ਲਏ, ਸਭ ਨੂੰ ਫੋਨ ਕਰ ਲਏ, ਇੱਥੇ ਕੋਈ ਬੰਦਾ ਇਹ ਉਹ ਨਹੀਂ ਕਰ ਰਿਹਾ, ਪੁਲਿਸ ਇੱਥੇ ਆ ਨਹੀਂ ਰਹੀ। ਆਹ ਦੇਖੋ, ਗੱਡੀਆਂ ਹੀ ਗੱਡੀਆਂ ਖੜੀਆਂ ਇਹ। ਆਹ ਦੇਖੋ, ਸਾਡੇ ਨਾਲ ਧੱਕਾ ਹੋ ਰਿਹਾ ਏ। ਜ਼ਮੀਨ ਤੇ ਸਟੇ ਹੋਈ ਵੀ ਹੈ। ਇਹ ਜ਼ਮੀਨ ਪਿੰਡ ਬਸੰਤਪੁਰਾ, ਜ਼ਿਲ੍ਹਾ ਪਟਿਆਲੇ 'ਚ ਪੈਂਦੀ ਹੈ। ਰਾਜਪੁਰਾ ਡੀਐਸਪੀ ਸਾਹਿਬ ਬੈਠਦੇ ਆ, ਉਹਨਾਂ ਨੂੰ ਸਵੇਰ ਦੇ ਕਾਫੀ ਫੋਨ ਕਰ ਲਏ, ਉਹ ਨਹੀਂ ਇੱਥੇ। ਕਹਿ ਦਿੰਦੇ ਸੀ ਬੰਦਾ ਭੇਜਦੇ ਹਾਂ, ਕੋਈ ਬੰਦਾ ਨਹੀਂ ਭੇਜਦੇ, ਕੋਈ ਕੁਛ ਨਹੀਂ ਕਰਦੇ। ਇਹ ਸਾਡੇ ਨਾਲ ਧੱਕਾ ਹੋ ਰਿਹਾ ਹੈ। ਆਹ ਦੇਖੋ ਜੀ, ਅੱਜ ਦਿਨ ਬੁੱਧਵਾਰ ਦੋ ਹਜ਼ਾਰ ਪੱਚੀ, ਸਾਡੀ ਜ਼ਮੀਨ ਵਿੱਚ ਕਬਜ਼ਾ ਹੋ ਰਿਹਾ ਹੈ। ਸਵੇਰ ਦਾ ਮੈਂ ਫੋਨ ਕਰ ਰਿਹਾ ਜੀ ਡੀਐਸਪੀ ਸਾਹਿਬ ਨੂੰ, ਚੌਂਕੀ ਇੰਚਾਰਜ ਨੂੰ, ਐਸਐਚਓ ਸਾਹਿਬ ਨੂੰ, ਕੋਈ ਪਹੁੰਚ ਨਹੀਂ ਰਿਹਾ ਉੱਥੇ ਜੀ। ਸਾਡੀ ਮਾਨਯੋਗ ਅਦਾਲਤ ਨੇ ਸਾਨੂੰ ਸਟੇ ਦਿੱਤੀ ਵੀ ਹੈ ਜੀ। ਮੈਂ ਸਟੇ ਦੀਆਂ ਕਾਪੀਆਂ ਵੀ ਭੇਜ ਚੁੱਕਿਆ ਇਹਨਾਂ ਨੂੰ WhatsApp ਤੇ। ਇਹ ਕਹਿੰਦੇ ਸਟੇ ਹੀ ਹੈ ਨਹੀਂ, ਸਟੇ ਨੂੰ ਮੰਨਣ ਨੂੰ ਤਿਆਰ ਨਹੀਂ ਤੇ ਇਹ ਸਾਡੀ ਕੋਈ ਮਦਦ ਨਹੀਂ ਕਰ ਰਹੇ। ਉੱਥੇ ਚਾਲੀ ਪੰਜਾਹ ਗੁੰਡੇ ਵੜੇ ਹੋਏ ਹੈ ਜ਼ਮੀਨ ਦੇ ਵਿੱਚ, ਪੰਦਰਾਂ ਵੀਹ ਗੱਡੀਆਂ ਏ। ਮੈਂ ਵੀਡੀਓ ਵੀ ਬਣਾਈਆਂ ਵੀ ਐ, ਵੀਡੀਓ ਬਣਾ ਬਣਾ ਕੇ ਭੇਜ ਲਈਆਂ ਮੈਂ ਡੀਐਸਪੀ ਸਾਹਿਬ ਨੂੰ ਵੀ। ਬਸ ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਕੋਈ ਮੁਲਾਜ਼ਮ ਭੇਜਦੇ ਤੇ ਨਾ ਇਹਨੂੰ ਕੋਈ ਉਹ ਰੋਕ ਰਹੇ ਹੈ। ਸਾਡੇ ਨਾਲ ਇਹ ਬਹੁਤ ਧੱਕਾ ਹੋ ਰਿਹਾ ਏ। ਇਹ ਜ਼ਮੀਨ ਸਾਡੀ ਪਿੰਡ ਬਸੰਤਪੁਰਾ, ਜ਼ਿਲ੍ਹਾ ਪਟਿਆਲੇ ਵਿੱਚ ਪੈਂਦੀ ਹੈ। ਸਾਨੂੰ ਡੀਐਸਪੀ ਸਾਹਿਬ ਅਹ, ਰਾਜਪੁਰਾ ਪੈਂਦੇ ਹੈ। ਬੜੇ ਉਹਨਾਂ ਨੂੰ ਮੈਂ ਫੋਨ ਕਰ ਲਏ, ਮੇਰੇ ਘੱਟੋ ਘੱਟ ਸੱਤ ਅੱਠ ਫੋਨ ਮੈਂ ਕਰ ਚੁੱਕਿਆ ਉਹਨਾਂ ਨੂੰ ਸਵੇਰ ਦਾ, ਪਰ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਅੱਜ ਦੀ ਤਰੀਕ ਹੈ ਜੀ ਦਸ ਚਾਲੀ ਹੋਇਆ ਆ। ਜ਼ਮੀਨ ਸਾਰੀ ਸਟੇ ਤੇ ਆ ਤੇ ਫਿਰ ਵੀ ਆ ਦੇਖ ਲਓ, ਕਬਜ਼ਾ ਲੈਣ ਆਏ ਹੋਏ ਆ। ਕਾਨੂੰਨੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ, ਬੁਰਾ ਹਾਲ ਹੈ ਜੀ।